ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਬਹੁਤ ਜਣਿਆਂ ਨੂੰ ਇਹ ਪ੍ਰੋਬਲਮ ਆਉਂਦੀ ਹੈ ਕਿ ਉਹ ਕਿਸੇ ਵੀ ਕਵੀ ਦੀ ਕੋਈ ਵੀ ਰਚਨਾ ਹੈਗੀ ਜਿਹੜੀ ਕਿੱਥੋਂ ਲੈਣ, ਕਿਉਂਕਿ ਜਿੱਥੇ ਵੀ ਆਪਾਂ ਸਰਚ ਕਰੀਏ ਉੱਥੇ ਸਾਰੀਆਂ ਉਹਨਾਂ ਦੀਆਂ ਰਚਨਾਵਾਂ ਨੇਗੀਆਂ ਜਿਹੜੀਆਂ ਉਹ ਡਿਟੇਲ ਦੇ ਵਿੱਚ ਨਹੀਂ ਦਿੱਤੀਆਂ ਹੁੰਦੀਆਂ। ਇਸ ਦੇ ਲਈ ਇਹ ਮੁਸ਼ਕਿਲ ਨੂੰ ਹੱਲ ਕਰਨ ਦੇ ਲਈ ਅੱਜ ਮੈਂ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਈ ਹਾਂ। ਇਸ ਵੀਡੀਓ ਵਿੱਚ ਅਸੀਂ ਦੇਖਾਂਗੇ ਤੇ ਡਿਸਕਸ ਕਰਾਂਗੇ ਵੀ ਅਸੀਂ ਕਿੱਥੋਂ ਤੇ ਕਿਵੇਂ ਇਹ ਰਚਨਾਵਾਂ ਨੇਗੀਆਂ ਜਿਹੜੀਆਂ ਕਿਸੇ ਵੀ ਕਵੀ ਦੀਆਂ ਉਹ ਲੈ ਸਕਦੇ ਹਾਂ। ਇਸ ਦੇ ਲਈ ਸਾਨੂੰ ਸਭ ਤੋਂ ਪਹਿਲਾਂ ਗੂਗਲ ਦੇ ਵਿੱਚ ਜਾਣਾ ਪਵੇਗਾ। ਉੱਥੇ ਅਸੀਂ ਪੰਜਾਬੀ ਕਵਿਤਾ ਟਾਈਪ ਕਰਾਂਗੇ। ਮੈਂ ਪਹਿਲਾਂ ਹੀ ਟਾਈਪ ਕਰ ਰੱਖਿਆ ਸੀਗਾ। ਇਸ ਦੇ ਵਿੱਚ ਇੱਕ ਪਹਿਲੀ ਹੀ ਵੈਬਸਾਈਟ ਆ ਜਾਏਗੀ ਜਿਹਦਾ ਨਾਮ ਹੈ ਪੰਜਾਬੀ ਕਵਿਤਾ। ਇਸ ਵੈਬਸਾਈਟ ਦੇ ਵਿੱਚ ਸਾਰੇ ਕਵੀਆਂ ਦੀਆਂ ਜਿਹੜੀਆਂ ਕਵਿਤਾਵਾਂ ਨੇਗੀਆਂ ਉਹ ਦਿੱਤੀਆਂ ਹੋਈਆਂ ਨੇ। ਇੱਥੇ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਸਾਰੇ ਕਵੀਆਂ ਦੇ ਨਾਮ ਦਿੱਤੇ ਹੋਏ ਆ। ਤੁਸੀਂ ਆਪਣੇ ਮਨਪਸੰਦ ਦੇ ਕਵੀ, ਉਹਨਾਂ ਦੀ ਨਾਮ ਤੇ ਕਲਿੱਕ ਕਰਕੇ ਤੁਸੀਂ ਆਪਣੀਆਂ ਰਚਨਾਵਾਂ ਨੇਗੀਆਂ ਜਿਹੜੀਆਂ ਉਹ ਇਹਨਾਂ ਦੀਆਂ ਲੈ ਸਕਦੇ ਹੋਗੇ। ਜਿਵੇਂ ਮੈਂ ਇੱਥੇ ਇੱਕ ਕਵੀ ਦੀ ਤੁਹਾਨੂੰ ਰਚਨਾ ਹੈਗੀ ਜਿਹੜੀ ਉਹ ਲੈ ਕੇ ਦੱਸ ਸਕਦੀ ਹਾਂ। ਜਿਵੇਂ ਆਪਾਂ ਸੁਰਜੀਤ ਪਾਤਰ, ਇਹਨਾਂ ਦੀ ਰਚਨਾਵਾਂ ਦੇਖ ਸਕਦੇ ਹਾਂ। ਉਹਨਾਂ ਬਾਰੇ ਵੀ ਡਿਟੇਲ 'ਚ ਦਿੱਤਾ ਹੁੰਦਾ ਤੇ ਇਹਨਾਂ ਦੀਆਂ ਰਚਨਾਵਾਂ ਨੇਗੀਆਂ ਜਿਹੜੀਆਂ ਉਹਨਾਂ ਬਾਰੇ ਵੀ ਇਹ ਡਿਟੇਲ ਦੇ ਵਿੱਚ ਦੱਸ ਦਿੰਦੇ ਹੈਗੇ, ਤੁਸੀਂ ਦੇਖ ਸਕਦੇ ਹੋਗੇ। ਇਸ ਤੋਂ ਬਾਅਦ ਤੁਸੀਂ ਇਹਨੂੰ ਆਪਣੀ ਭਾਸ਼ਾ ਦੇ ਵਿੱਚ ਟਰਾਂਸਲੇਟ ਵੀ ਕਰ ਸਕਦੇ ਹੋ। ਇਸ ਦੇ ਲਈ ਸਾਨੂੰ ਪਹਿਲਾਂ ਇਹ ਜਿਹੜੇ ਤਿੰਨ ਡਾਟ ਦਿੱਤੇ ਹੋਏ ਆ ਇਹਨਾਂ ਤੇ ਕਲਿੱਕ ਕਰਨਾ ਪਵੇਗਾ। ਫਿਰ ਇੱਥੇ ਜੋ ਟਰਾਂਸਲੇਟ ਆਪਸ਼ਨ ਹੈਗੀ ਉਸ ਤੇ ਕਲਿੱਕ ਕਰਨ ਤੋਂ ਬਾਅਦ ਅਸੀਂ ਇਸ ਦੀ ਸੈਟਿੰਗ ਦੇ ਵਿੱਚ ਜਾਵਾਂਗੇ। ਸੈਟਿੰਗ ਤੇ ਕਲਿੱਕ ਕਰਨ ਤੋਂ ਬਾਅਦ ਮੋਰ ਲੈਂਗੁਏਜਿਸ ਤੇ, ਫਿਰ ਇਸ ਤੋਂ ਅਸੀਂ ਕੋਈ ਵੀ ਆਪਣੀ ਮਨਪਸੰਦ ਦੀ ਲੈਂਗੁਏਜ ਚੁਣ ਸਕਦੇ ਹਾਂ। ਜਿਵੇਂ ਮੈਂ ਇੰਗਲਿਸ਼ ਚੁਣ ਰਹੀ ਹਾਂ, ਤਾਂ ਫਿਰ ਇਹ ਸਾਰੀਆਂ ਰਚਨਾਵਾਂ ਨੇ ਜਿਹੜੀਆਂ ਇੰਗਲਿਸ਼ ਦੇ ਵਿੱਚ ਆ ਜਾਣਗੀਆਂ। ਉਮੀਦ ਹੈ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਏਗੀ। ਮੈਂ ਇਹ ਤੁਹਾਡੇ ਲਈ ਇਹਦੇ ਨਾਲ ਦੀਆਂ ਹੋਰ ਵੀਡੀਓਜ਼ ਲੈ ਕੇ ਆਵਾਂਗੀ। Thank you.